ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਤਾਂ ਦਰਸ਼ਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਅੱਜ ਦੀ ਸਾਡੀ ਚਰਚਾ ਬੜੀ ਖਾਸ ਤੇ ਬੜੀ ਇੰਟਰਸਟਿੰਗ ਹੋਣ ਵਾਲੀ ਹੈ, ਤੇ ਸਾਡੇ ਨਾਲ ਅਖੀਰ ਤੱਕ ਬਣੇ ਰਹੋ। ਤਾਂ ਸਰ, ਜੇ ਆਪਾਂ ਸ਼ੁਰੂਆਤ ਕਰੀਏ ਕਿ ਵੀ ਭਾਜਪਾ ਇਸ ਸਮੇਂ ਦੇਸ਼ ਦੀ ਸਭ ਤੋਂ ਅਮੀਰ ਪਾਰਟੀ ਬਣ ਕੇ ਉੱਭਰੀ ਹੈ, ਭਾਜਪਾ ਨੂੰ ਮਿਲਦੇ ਫੰਡਾਂ ਦਾ ਅਸਲ 'ਚ ਫੰਡਾ ਕੀ ਹੈ? ਤਾਂ ਕੇਜਰੀਵਾਲ ਨੇ ਸਰ ਇਹਦੇ ਨਾਲ ਹੀ ਭਾਜਪਾ ਨਾਲ ਸਾਂਝ ਰੱਖਣ ਵਾਲੇ ਅਰਬਪਤੀਆਂ ਦਾ ਮੁੱਦਾ ਇੱਕ ਹੋਰ ਉਠਾ ਲਿਆ, ਤਾਂ ਉਹ ਗੱਲ ਕੀ ਸੀ, ਉਹ ਪੂਰਾ ਮਾਮਲਾ ਕੀ ਸੀ? ਤਾਂ ਸ਼ੁਰੂਆਤ ਆਪਾਂ ਉੱਥੋਂ ਕਰਦੇ ਹਾਂ।
ਲਗਨ ਜੀ, ਦੇਖੋ, ਚੋਣ ਕਮਿਸ਼ਨ ਵੱਲੋਂ ਜਿਹੜੇ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਆ, ਉੱਥੇ ਜਿੱਥੇ ਭਾਜਪਾ ਕਹਿ ਲਓ ਦੇਸ਼ ਦੀਆਂ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਵਜੋਂ ਉੱਭਰੀ ਆ, ਉੱਥੇ ਭਾਜਪਾ ਸਭ ਤੋਂ ਅਮੀਰ ਪਾਰਟੀ ਵਜੋਂ ਵੀ ਉੱਭਰੀ ਆ। ਔਰ ਜਿਹੜੇ ਤਾਜ਼ਾ ਅੰਕੜੇ ਨੇ ਭਾਜਪਾ ਕੋਲੇ, ਜਿਹੜੇ ਫੰਡ ਨੇ ਚੋਣ ਕਮਿਸ਼ਨ ਦੇ ਰਿਕਾਰਡ 'ਚ ਜਿਹੜੇ ਫੰਡ ਨੇ ਉਹਨਾਂ ਕੋਲੇ, ਉਹ ਹੈਗੇ ਇਕਹੱਤਰ ਸੌ ਤੇਰਾਂ ਕਰੋੜ ਰੁਪਏ ਦੇ ਫੰਡ ਨੇ ਭਾਜਪਾ ਕੋਲੇ, ਜਦੋਂ ਕਿ ਵਿਰੋਧੀ ਧਿਰ ਕਾਂਗਰਸ ਪਾਰਟੀ ਕੋਲੇ ਅੱਠ ਸੌ ਸਤਵੰਜਾ ਕਰੋੜ ਦੇ ਫੰਡ ਹੈ ਜਿਹੜੇ ਚੋਣ ਕਮਿਸ਼ਨ ਦੇ ਰਿਕਾਰਡ 'ਚ ਨੇ। ਔਰ ਚੋਣ ਕਮਿਸ਼ਨ ਵੱਲੋਂ ਜਿਹੜੇ ਜਾਰੀ ਕੀਤੇ ਗਏ ਅੰਕੜੇ ਆ, ਉਹ 'ਚ ਵੱਖ-ਵੱਖ ਖਰਚਿਆਂ ਦਾ ਜਾਂ ਕਦੋਂ ਭਾਜਪਾ ਦੀ ਸਥਿਤੀ ਕਿੱਦਾਂ ਦੀ ਸੀ ਉਹਦਾ ਵੀ ਬੜਾ ਵਿਸਥਾਰ ਨਾਲ ਜ਼ਿਕਰ ਕੀਤਾ ਗਿਆ। ਤੇ ਜੇ ਭਾਜਪਾ ਦੇ ਅਮੀਰ ਹੋਣ ਦੀ ਗੱਲ ਕਰੀਏ ਤਾਂ ਭਾਵੇਂ ਕਾਗਜ਼ਾਂ 'ਚ ਭਾਜਪਾ ਜਾਂ ਭਾਜਪਾ ਦੀ ਜਿਹੜੀ ਇਹ ਨੈਸ਼ਨਲ ਪਾਰਟੀ ਹੈ ਇਹ ਅਮੀਰ ਕਾਗਜ਼ਾਂ 'ਚ ਹੁਣ ਦਿਖੀ ਆ, ਵੈਸੇ ਤਾਂ ਦੇਖੀਏ ਤਾਂ ਜਿਹੜੇ ਵੱਡੇ ਘਰਾਣੇ ਨੇ, ਵੈਸੇ ਅਮੀਰ ਹੈ ਹੀ ਪਾਰਟੀ ਭਾਜਪਾ ਅਮੀਰਾਂ ਦੀ ਹੈ, ਵਪਾਰੀਆਂ ਦੀ ਪਾਰਟੀ ਹੈ, ਔਰ ਜਿਹੜੇ ਦੇਸ਼ ਦੇ ਕਹਿ ਲਓ ਵੱਡੇ ਘਰਾਣੇ ਆ ਉਹ ਭਾਜਪਾ ਦੇ ਹਿੱਤ ਪੂਰਦੇ ਆ, ਔਰ ਸੱਤਾ 'ਚ ਬੈਠੀ ਭਾਜਪਾ ਜਿਹੜੀ ਆ ਉਹਨਾਂ ਦੇ ਹਿੱਤ ਪੂਰਦੀ ਆ।
ਹੂੰ ਹੂੰ ਹੂੰ
ਅਰਬਪਤੀਆਂ ਨਾਲ, ਕਰੋੜਪਤੀਆਂ ਨਾਲ ਜਿਹੜੀ ਭਾਜਪਾ ਦੀ ਸਾਂਝ ਹੈ ਉਹ ਕਿਸੇ ਤੋਂ ਲੁਕੀ ਛਿਪੀ ਨਹੀਂ ਹੈਗੀ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਭਾਜਪਾ ਦੇ ਅਮੀਰ ਹੋਣ ਦਾ ਜਿਹੜਾ ਫੰਡਾ ਕੀ ਹੈ, ਤਾਂ ਜਿੱਥੇ ਜਿੱਥੇ ਜਦੋਂ ਪਾਰਟੀ ਅਮੀਰਾਂ ਦੀ ਹੈ ਤੇ ਜਦੋਂ ਅਮੀਰਾਂ ਵੱਲੋਂ ਕਈ ਤਰ੍ਹਾਂ ਦੀਆਂ ਜਿਹੜੀਆਂ ਕਰਜ਼ਾ ਮਾਫੀਆਂ ਲਈ ਜਾਂ ਹੋਰ ਲਾਭ ਲੈਣ ਲਈ ਸਰਕਾਰ 'ਚ ਸੱਤਾ 'ਚ ਬੈਠੀ ਭਾਜਪਾ ਨੂੰ ਜਦੋਂ ਫੰਡ ਮੁਹੱਈਆ ਕਰਾਏ ਜਾਂਦੇ ਆ, ਇੱਕ ਤਾਂ ਲੁਕਵੇਂ ਰੂਪ 'ਚ ਵੀ ਬਹੁਤ ਵੱਡੇ ਫੰਡ ਹੁੰਦੇ ਆ, ਇੱਕ ਜਿਹੜੇ
ਜੀ, ਹੂੰ ਹੂੰ
ਕਾਗਜ਼ੀ ਤੌਰ ਤੇ ਕਹਿ ਲਓ ਜਿਹੜੇ ਜਿਹੜੇ ਦਿਖਦੇ ਨੇ, ਉਹ ਉਹ ਫੰਡ ਮੁਹੱਈਆ ਕਰਾਏ ਜਾਂਦੇ ਆ, ਤਾਂ ਭਾਜਪਾ ਨੇ ਅਮੀਰ ਤਾਂ ਹੋਣਾ ਹੀ ਆ।
ਜੀ ਹੂੰ
ਔਰ ਅੰਬਾਨੀਆਂ ਨਾਲ, ਅਡਾਨੀਆਂ ਨਾਲ ਭਾਜਪਾ ਦੀ ਜਿਹੜੀ ਸਾਂਝ ਹੈ ਜਾਂ ਮੋਦੀ ਸਾਹਿਬ ਦੀ ਜਿਹੜੀ ਸਾਂਝ ਆ, ਉਹ ਕਿਸੇ ਤੋਂ ਲੁਕੀ ਛਿਪੀ ਨਹੀਂ।
ਹੂੰ
ਤੇ ਇਹਨਾਂ ਵੱਡੇ ਘਰਾਣਿਆਂ ਦੇ ਕਿੰਨੇ ਵੱਡੇ ਜਿਹੜੇ ਕਰਜ਼ੇ ਨੇ ਭਾਜਪਾ ਸੱਤਾ 'ਚ ਬੈਠੀ ਭਾਜਪਾ ਨੇ ਮਾਫ ਕੀਤੇ ਨੇ ਔਰ ਕਿਸ ਤਰ੍ਹਾਂ ਦੇ ਲਾਭ ਦਿੱਤੇ ਨੇ, ਉਹ ਮੁੱਦਾ ਤਾਂ ਹਮੇਸ਼ਾ ਕਹਿ ਲਓ ਪਿੰਡ ਪੱਧਰ ਦੀ ਸੱਥਾਂ ਦੀ ਚਰਚਾ ਤੋਂ ਲੈ ਕੇ ਪਾਰਲੀਮੈਂਟ ਤੱਕ ਇਹ ਮੁੱਦਾ ਹਮੇਸ਼ਾ ਗੂੰਜਦਾ ਰਹਿੰਦਾ, ਜਾਂ ਭਾਜਪਾ ਦੀ ਜਿਹੜੀ ਕਾਰਪੋਰੇਟ ਘਰਾਣਿਆਂ ਨਾਲ ਸਾਂਝ ਹੈ ਉਹ ਹਮੇਸ਼ਾ ਜਿਹੜੀ ਹੈ ਲੋਕਾਂ 'ਚ ਚਰਚਾ ਦਾ ਵਿਸ਼ਾ ਰਹਿੰਦੀ ਹੈ।
ਹੂੰ ਪਰ ਸਰ ਇੱਥੇ ਇੱਕ ਗੱਲ ਹੈ ਕਿ ਵੀ ਇੱਥੇ ਮੈਂ ਕਹੂੰਗਾ ਕਿ ਹੁਣ ਦੀ ਗੱਲ ਕਰੀਏ ਜਾਂ ਦਿੱਲੀ ਚੋਣਾਂ ਦੀ ਗੱਲ ਕਰੀਏ ਤਾਂ ਮੈਨੂੰ ਤਾਂ ਲੱਗਦਾ ਕਿ ਸਾਰੀ ਪਾਰਟੀ ਅਮੀਰ ਬਣੀ ਪਈ ਹੈ, ਕਿਉਂਕਿ ਦਿੱਲੀ ਚੋਣਾਂ 'ਚ ਤਾਂ ਮੈਂ ਦੇਖਿਆ ਕਿ ਹਰ ਇੱਕ ਧਿਰ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਉਹ ਦਿੱਲੀ ਚੋਣਾਂ ਵਾਸਤੇ ਐਲਾਨ ਹੀ ਕਰੀ ਜਾ ਰਹੇ, ਅਸੀਂ ਇੱਕੀ ਸੌ ਦੇਵਾਂਗੇ, ਅਸੀਂ ਫਲਾਣੇ 'ਚ ਪੱਚੀ ਸੌ ਦੇਵਾਂਗੇ, ਅਸੀਂ ਆਹ ਬਾਈ ਸੌ ਦੇਵਾਂਗੇ। ਮਤਲਬ ਕਿ ਪੈਸੇ ਵੰਡਣ ਦੀ ਤਾਂ ਰਾਜਨੀਤੀ ਸ਼ੁਰੂ ਹੀ ਹੋ ਚੁੱਕੀ ਦਿੱਲੀ 'ਚ ਆਪਾਂ ਗੱਲ ਕਰੀਏ ਤਾਂ ਤਾਂ ਸਾਰੀ ਪਾਰਟੀ ਮੈਨੂੰ ਤਾਂ ਅਮੀਰ ਲੱਗਦੀ ਨੇ।
ਦੇਖੋ, ਜਿਹੜਾ ਉਹ ਹੈ, ਜਿਹੜੀਆਂ ਤੁਸੀਂ ਸਹੂਲਤਾਂ ਜਾਂ ਰਿਆਇਤਾਂ ਦੀ ਗੱਲ ਕਰ ਰਹੇ ਹੋ, ਜਿਹੜੀਆਂ ਪਾਰਟੀਆਂ ਆਪਣੇ ਏਜੰਡੇ 'ਚ ਲਿਆਉਂਦੀਆਂ ਜਾਂ ਮੈਨੀਫੈਸਟੋ ਜਾਰੀ ਕਰਦੀਆਂ, ਉਹ 'ਚ ਸਾਰੀਆਂ ਜਿਹੜੀਆਂ ਧਿਰਾਂ ਨੇ ਉਹ ਕਿਸੇ ਤੋਂ ਪਿੱਛੇ ਨਹੀਂ।
ਹੂੰ
ਉਹ ਭਾਜਪਾ ਦੇ ਨਾਲ ਜੇ ਦੇਖੀਏ ਤਾਂ ਉਹ 'ਚ ਤਾਂ ਸਭ ਤੋਂ ਮੂਹਰੇ ਆਮ ਆਦਮੀ ਪਾਰਟੀ ਹੈ, ਜਿਹਨੇ ਜਿਹਨੇ ਕਹਿ ਲਓ ਲੋਕਾਂ ਲਈ, ਲੋਕਾਂ ਨੂੰ ਵੋਟਾਂ ਲਈ ਭਰਮਾਉਣ ਲਈ ਬੜੇ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਆ।
ਜੀ
ਜੇ ਪੰਜਾਬ 'ਚ ਕਹਿ ਲਈਏ ਤਾਂ ਪੰਜਾਬ 'ਚ ਅਜੇ ਵੀ ਜਿਹੜਾ ਇੱਕ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣ ਦਾ ਸਰਕਾਰ ਦਾ ਵਾਅਦਾ ਪੂਰਾ ਨਹੀਂ ਹੋਇਆ।
ਉਹ ਬਾਤ
ਹੋਰ ਵੀ ਬਹੁਤ ਸਾਰੇ ਵਾਅਦੇ ਆ ਜਿਹੜੇ ਸਰਕਾਰ ਨੇ ਪੂਰੇ ਨਹੀਂ ਕੀਤੇ। ਜਿਹੜੇ ਮੁਲਾਜ਼ਮਾਂ ਨਾਲ ਸੀਗਾ ਪੁਰਾਣੀ ਪੈਨਸ਼ਨ ਪੈਨਸ਼ਨ ਬਹਾਲੀ ਦਾ ਮੁੱਦਾ, ਉਹ ਅਜੇ ਲਟਕਿਆ ਹੋਇਆ। ਹੋਰ ਬਹੁਤ ਸਾਰੇ ਮੁੱਦੇ ਨੇ ਔਰ ਲੋਕ ਇਸ ਮੁੱਦਿਆਂ ਤੇ ਆਮ ਆਦਮੀ ਪਾਰਟੀ ਨੂੰ ਘੇਰਦੇ ਵੀ ਰਹਿੰਦੇ ਆ।
ਹੂੰ
ਔਰ ਦੂਸਰੇ ਪਾਸੇ ਹੁਣ ਦਿੱਲੀ 'ਚ ਚੋਣਾਂ ਆਈਆਂ ਤੇ ਭਾਜਪਾ ਆਪਣੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਜਾ ਕੇ ਬਥੇਰੇ ਲੋਕਾਂ ਨੂੰ ਨਵੇਂ ਵਾਅਦੇ ਕਰਤੇ ਆ, ਭਾਵੇਂ ਪੁਰਾਣੇ ਬਹੁਤ ਸਾਰੇ ਵਾਅਦੇ ਲਟਕਦੇ ਵੀ ਆ ਔਰ ਨਵੇਂ ਵਾਅਦੇ ਦਾਅਵੇ ਕਰਤੇ ਆ।
ਜੀ
ਔਰ ਉਹਦੇ ਨਾਲ ਹੀ ਉਹ 'ਚ ਤੁਸੀਂ ਕਿਹਾ ਕਿ ਕੋਈ ਵੀ ਪਾਰਟੀ ਪਿੱਛੇ ਨਹੀਂ ਗੀ।
ਬਿਲਕੁਲ
ਔਰ ਇਹ ਇਹ ਗੱਲ ਸੱਚ ਹੈ ਕਿ ਕਾਂਗਰਸ ਪਾਰਟੀ ਹੋਵੇ ਚਾਹੇ ਭਾਜਪਾ ਹੋਵੇ, ਸਾਰੀਆਂ ਧਿਰਾਂ ਹੀ ਕਰਦੀਆਂ ਨੇ। ਹੁਣ ਕੈਪਟਨ ਸਾਹਿਬ ਨੇ ਦੇਖਿਆ ਜਾਵੇ ਤਾਂ ਪਿੱਛੇ ਜਦੋਂ ਸਰਕਾਰ ਬਣੀ ਸੀ ਕਾਂਗਰਸ ਦੀ ਪੰਜਾਬ 'ਚ, ਤਾਂ ਉਹਨਾਂ ਨੇ ਹਰ ਘਰ 'ਚ ਇੱਕ ਨੌਕਰੀ ਦੇਣ ਦਾ ਕੀਤਾ ਹੀ ਵਾਅਦਾ, ਬਈ ਹਰ ਘਰ 'ਚ ਨੌਕਰੀ ਦੇਵਾਂਗੇ, ਤੇ ਉਹ ਵਾਅਦੇ ਬਾਅਦ 'ਚ ਹਵਾ 'ਚ ਰਹਿ ਜਾਂਦੇ ਆ।
ਬਿਲਕੁਲ ਜੀ
ਕਹਿ ਲਓ ਸਿਆਸੀ ਪਾਰਟੀਆਂ ਦੇ ਜਿਹੜੇ ਵਾਅਦੇ ਜਾਂ ਦਾਅਵੇ ਸਿਰਫ ਹਵਾ 'ਚ ਉਹ ਸਾਰੇ ਅਜਾਇਬ ਘਰ ਹੀ ਹੁੰਦੇ ਆ।
ਹੂੰ
ਇਹ ਜਦੋਂ ਅਮਲ ਹੁੰਦਾ ਜਾਂ ਅਮਲੀ ਤੌਰ ਤੇ ਇਹ ਤਰ੍ਹਾਂ ਲੋਕਾਂ ਨੂੰ ਉਹ ਕਰਦੀਆਂ ਨੇ, ਪੂਰੇ ਵਾਅਦੇ ਕਰਦੀਆਂ ਨੇ, ਉਹ ਸਮਾਂ ਆਉਣ ਤੇ ਪਤਾ ਲੱਗਦਾ, ਨਹੀਂ ਤਾਂ ਬਹੁਤੇ ਤਾਂ ਵਾਅਦੇ ਜਿਹੜੇ ਆ ਉਹ ਝੂਠੇ ਹੀ ਸਾਬਤ ਹੁੰਦੇ ਨੇ।
ਅ- ਅਗਲੇ ਵਿਸ਼ੇ ਦੀ ਜੇ ਗੱਲ ਕਰੀਏ ਸਰ, ਤਾਂ ਅ, ਡੇਰਾ ਸਿਰਸਾ ਮੁਖੀ ਦੇ ਪੈਰੋਲ ਤੋਂ ਬਾਅਦ ਸਿਆਸੀ ਚਰਚਾਵਾਂ ਫਿਰ ਤੋਂ ਛਿੜੀਆਂ ਨੇ। ਅ, ਮਤਲਬ ਕਿ ਲੋਕਾਂ ਦੇ ਮਨਾਂ 'ਚ ਸਵਾਲ ਉੱਠ ਰਿਹਾ ਹੈ ਕਿ ਵਾਰ-ਵਾਰ ਅ, ਪੈ- ਪੈਰੋਲ ਕਿਵੇਂ ਮਿਲ ਰਹੀ ਹੈ, ਤਾਂ ਸੋਸ਼ਲ ਮੀਡੀਆ ਤੇ ਵੀ ਇਸ ਦੀ ਕਾਫੀ ਚਰਚਾ ਹੈ। ਕਿਵੇਂ ਦੇਖਦੇ ਹੋ ਸਰ ਇਸ ਚੀਜ਼ ਨੂੰ?
ਅ ਦੇਖੋ ਲਗਨ ਜੀ, ਇੱਕ ਤਾਂ ਹੈਗੀ ਆ ਵੀ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਕੈਦੀ ਨੇ ਦੇਸ਼ 'ਚ, ਵੱਖ-ਵੱਖ ਜੇਲ੍ਹਾਂ ਜਿਹੜੇ ਕਿ ਲੰਬੇ ਸਮੇਂ ਤੋਂ, ਜੇ ਸਭ ਤੋਂ ਵੱਡਾ ਮੁੱਦਾ ਤਾਂ ਜਦੋਂ ਡੇਰਾ ਮੁਖੀ ਨੂੰ ਪਰੋਲ ਮਿਲਦੀ ਹੈ ਤਾਂ ਸਿੱਖ ਬੰਦੀਆਂ ਦਾ ਉੱਠਦਾ, ਔਰ ਇਹ ਵੀ ਮੁੱਦਾ ਉੱਠਦਾ ਕਿ ਜਿਹੜੀਆਂ ਅਦਾਲਤਾਂ ਨੇ ਜਾਂ ਸਰਕਾਰਾਂ ਦੇ ਇਸ ਮੁੱਦੇ ਤੇ ਜਾਂ ਮਨੁੱਖੀ ਅਧਿਕਾਰਾਂ ਨਾਲ ਜੁੜੇ ਹੋਏ ਇਸ ਵੱਡੇ ਮੁੱਦੇ ਤੇ ਜਿਹੜੇ ਦੋਹਰੇ ਮਾਪਦੰਡ ਨੇ, ਔਰ ਜੇ ਸਿੱਖ ਬੰਦੀਆਂ ਨੂੰ ਪਰੋਲ ਦੇਣ ਦੀ ਜਾਂ ਸਿੱਖ ਬੰਦੀਆਂ ਨੂੰ ਜੇਲ੍ਹਾਂ ਜਿਹੜੇ ਤੀਹ ਤੀਹ ਸਾਲਾਂ ਤੋਂ, ਤਿੰਨ ਤਿੰਨ ਦਹਾਕਿਆਂ ਤੋਂ ਅੰਦਰ ਬੰਦ ਬੈਠੇ ਆ, ਜੇ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਹੈ ਤਾਂ ਉੱਥੇ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਉਹ ਵਿਗੜਨ ਦੀ ਜਾਂ ਕਾਨੂੰਨੀ ਦੇਸ਼ ਦੇ ਹਾਲਾਤ ਵਿਗੜਨ ਦੀ ਗੱਲ ਆ ਜਾਂਦੀ ਹੈ।
ਜੀ ਜੀ
ਜਿਹੜੇ ਇਹ ਜਿਹੇ ਜਿਨ੍ਹਾਂ ਦੇ ਡੇਰਾ ਮੁਖੀ ਦੀ ਗੱਲ ਕਰ ਲਈਏ, ਜਿਨ੍ਹਾਂ ਤੇ ਬਹੁਤ ਸਾਰੇ ਕਤਲ ਦੇ ਹੋਰ ਘਿਨਾਉਣੇ ਜੁਰਮਾਂ ਦੇ ਦੋਸ਼ ਨੇ, ਔਰ ਉਹ ਦੋਸ਼ ਸਾਬਤ ਹੋ ਚੁੱਕੇ ਨੇ ਕੋਰਟਾਂ 'ਚ, ਅਦਾਲਤਾਂ 'ਚ ਸਾਬਤ ਹੋ ਚੁੱਕੇ ਨੇ, ਅਦਾਲਤਾਂ ਸਜ਼ਾਵਾਂ ਸੁਣਾ ਚੁੱਕੀਆਂ ਨੇ, ਔਰ ਇਕੱਲੇ ਹਰਿਆਣੇ 'ਚ ਨਹੀਂ, ਹੋਰ ਕਈ ਥਾਵਾਂ ਤੇ ਕਹਿ ਲਓ, ਚੰਡੀਗੜ੍ਹ, ਦਿੱਲੀ ਜਾਂ ਹਰਿਆਣੇ 'ਚ ਇਸ ਡੇਰਾ ਮੁਖੀ ਦੇ ਖਿਲਾਫ ਬਹੁਤ ਸਾਰੇ ਕੇਸ ਅਜੇ ਅਦਾਲਤਾਂ 'ਤੇ ਚੱਲ ਵੀ ਰਹੇ ਨੇ, ਪਰ ਉਹਦੇ ਬਾਵਜੂਦ ਵਾਰ-ਵਾਰ ਪਰੋਲ ਤੇ ਆ ਰਹੇ ਆ ਔਰ ਪਰੋਲ ਦੇ ਰਹੀ ਹੈ ਸਰਕਾਰ। ਡੇਰਾ ਮੁਖੀ ਤੇ ਖਾਸ ਕਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਚਰਚਾਵਾਂ, ਦੇਖੋ ਤੁਸੀਂ ਜਦੋਂ ਵੀ ਚੋਣਾਂ ਹੁੰਦੀਆਂ, ਜੇ ਪੰਜਾਬ 'ਚ ਚੋਣਾਂ ਹੋਈਆਂ ਤਾਂ ਡੇਰਾ ਮੁਖੀ ਬਾਹਰ, ਜੇ ਹਰਿਆਣਾ 'ਚ ਚੋਣਾਂ ਹੋਈਆਂ ਤਾਂ ਡੇਰਾ ਮੁਖੀ ਪਰੋਲ ਤੇ, ਹੁਣ ਦਿੱਲੀ 'ਚ ਚੋਣਾਂ ਹੋ ਰਹੀਆਂ ਤਾਂ ਡੇਰਾ ਮੁਖੀ ਪਰੋਲ ਤੇ, ਕੁਝ ਦਿਨ ਪਹਿਲਾਂ ਪਰੋਲ ਤੇ ਆ ਗਿਆ। ਦੇਖੋ ਵੋਟ ਬੈਂਕ ਜਿਹੜਾ ਪੰਜਾਬ 'ਚ ਵੀ ਡੇਰਾ ਮੁਖੀ ਦਾ ਹੈਗਾ, ਹਰਿਆਣੇ 'ਚ ਵੀ ਹੈਗਾ, ਯੂਪੀ 'ਚ ਵੀ ਹੈ, ਇੱਥੇ ਵੀ ਹੈ, ਦਿੱਲੀ 'ਚ ਵੀ ਹੈ। ਭਾਵੇਂ ਪੰਜਾਬ 'ਚ ਤਾਂ ਹੁਣ ਬਹੁਤਾ ਪ੍ਰਭਾਵਸ਼ਾਲੀ ਨਹੀਂ ਰਿਹਾ ਗਾ ਔਰ ਜੇ ਦੇਖਿਆ ਜਾਵੇ ਤਾਂ, ਔਰ ਪਰ ਇਹ ਜ਼ਰੂਰ ਹੈ ਕਿ ਜਿਹੜੀ ਖਾਸ ਕਰ ਭਾਜਪਾ ਨਾਲ ਜਿਹੜੀ ਲੁਕਵੀਂ ਸਾਂਝ ਹੈ ਡੇਰਾ ਮੁਖੀ ਦੀ, ਉਹ ਉਹਦੇ ਕਰਕੇ ਜਾਂ ਜਿਹੜੀਆਂ ਸੱਤਾ 'ਚ ਬੈਠੀਆਂ ਧਿਰਾਂ ਨੇ ਉਹਨਾਂ ਦਾ ਜਿਹੜਾ ਅਦਾਲਤਾਂ ਤੇ ਜਾਂ ਕੋਰਟਾਂ ਤੇ ਪ੍ਰਭਾਵ ਦੀ ਗੱਲ ਹੈ, ਉਹ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ, ਹਮੇਸ਼ਾ ਚਰਚਾ 'ਚ ਰਹਿੰਦੀ ਹੈ। ਔਰ ਜਦੋਂ ਮਤਲਬ ਲੋੜ ਹੁੰਦੀ ਹੈ ਜਾਂ ਡੇਰੇ ਦੇ ਜਿਹੜੇ ਚੇਲੇ ਨੇ ਉਹਨਾਂ ਨੂੰ ਖੁਸ਼ ਕਰਨ ਦੀ ਲੋੜ ਹੁੰਦੀ ਹੈ ਤਾਂ ਉਹਨੂੰ ਬਾਹਰ ਭੇਜ ਦਿੱਤਾ ਜਾਂਦਾ ਪਰੋਲ ਤੇ। ਤੇ ਤੁਸੀਂ ਦੇਖਿਆ ਹੋਊਗਾ ਕਿ ਉਸ ਤੋਂ ਬਾਅਦ ਜਿਹੜਾ ਡੇਰਾ ਮੁਖੀ ਦੇ ਬਾਹਰ ਆਉਣ ਤੋਂ ਬਾਅਦ ਉਹਨਾਂ ਦੇ ਜਿਹੜੇ ਚੇਲੇ ਆ ਉਹਨਾਂ ਵੱਲੋਂ ਉਹਨਾਂ ਦੀਆਂ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਕਿ ਜੀ ਹਾਂ ਵੀ ਸਾਨੂੰ ਬੜੀ ਖੁਸ਼ੀ ਹੈ ਜੀ, ਸਾਡੇ ਤਾਂ ਉਹ ਮਤਲਬ ਸੱਤ ਸਾਲ ਬਾਅਦ ਡੇਰਾ ਮੁਖੀ ਇੱਥੇ ਆ ਰਿਹਾ ਡੇਰਾ ਸਿਰਸਾ 'ਚ।
ਜੀ
ਉਹ ਸਾਰਾ ਕੁਝ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਜਿਹੜੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸੈੱਲ ਬਣੇ ਹੋਏ ਨੇ, I T ਸੈੱਲ, ਉਹਨਾਂ ਵੱਲੋਂ ਵੀ ਇਹ ਫੈਲਾਇਆ ਜਾਂਦਾ ਤਾਂ ਕਿ ਜਿਹੜੇ ਹੋਰ ਦਿੱਲੀ 'ਚ ਬੈਠੇ ਡੇਰਾ ਮੁਖੀ ਦੇ ਜਿਹੜੇ ਚੇਲੇ ਨੇ ਉਹ ਇੱਕ ਧਿਰ ਵੱਲ ਜਿਹੜੀ ਉਹਨਾਂ ਦੀ ਵੋਟ ਆ ਉਹ ਭੁਗਤ ਸਕੇ।
ਹੂੰ ਜੀ ਹੂੰ
ਇਹ ਕਈ ਤਰ੍ਹਾਂ ਦੇ ਹੱਥਕੰਡੇ ਖਾਸ ਕਰ ਚੋਣਾਂ 'ਚ ਆ ਕੇ ਜਿਹੜੀਆਂ ਰਾਜਨੀਤਿਕ ਪਾਰਟੀਆਂ ਵਰਤਦੀਆਂ।
ਹੂੰ
ਔਰ ਜਿਹੜੀ ਸੋਸ਼ਲ ਮੀਡੀਆ ਤੇ ਤੁਸੀਂ ਚਰਚਾ ਦੀ ਗੱਲ ਕੀਤੀ ਹੈ, ਇਹੀ ਵੱਡੀ ਚਰਚਾ ਛਿੜੀ ਹੋਈ ਹੈ ਕਿ ਜਿਹੜੇ ਬੰਦੇ ਇੰਨੇ ਲੰਬੇ ਸਮੇਂ ਤੋਂ ਬੰਦ ਨੇ, ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ, ਹੋਰ ਵੀ ਜੇ ਦੇਖ ਲਿਆ ਜਾਵੇ ਜਿਹੜੇ ਵੱਖ-ਵੱਖ ਜੁਰਮਾਂ 'ਚ ਹੋਰ ਵੀ ਕਈ ਲੰਬੇ ਸਮੇਂ ਤੋਂ ਅੰਦਰ ਬੰਦ ਬੈਠੇ ਆ, ਉਹਨਾਂ ਨੂੰ ਪਰੋਲ ਜਦੋਂ ਦੇਣ ਦੀ ਗੱਲ ਆਉਂਦੀ ਹੈ ਤਾਂ ਜਿਹੜੇ ਪ੍ਰਸ਼ਾਸਨਿਕ ਜਾਂ ਜਿਹੜੇ ਅਦਾਲਤੀ ਸਿਸਟਮ ਹੈ ਉਹ ਮਤਲਬ ਉਸ ਮੁੱਦੇ ਤੇ ਬੜੀ ਬਰੀਕੀ ਨਾਲ ਸੋਚਦਾ ਔਰ ਜਿਹੜੇ ਬਾਹਰ ਉਹਨਾਂ ਨੂੰ ਕੱਢਣ ਦੀ ਵੀ ਗੱਲ ਤੇ ਜਿਹੜੀ ਹੈ ਬ੍ਰੇਕ ਲੱਗ ਜਾਂਦੀ ਹੈ।
ਜੀ ਹੂੰ
ਤੇ ਜਦੋਂ ਡੇਰਾ ਇਹਦੀ ਸਿਰਸਾ ਮੁਖੀ ਦੀ ਗੱਲ ਆਉਂਦੀ ਹੈ ਤਾਂ ਸਾਰਾ ਕੁਝ ਨਜ਼ਰਅੰਦਾਜ਼ ਕਰਕੇ ਤੇ ਉਹ ਉਹ ਬਾਹਰ ਆ ਜਾਂਦਾ ਹੈ।
ਜੀ
ਜੀ
ਸਰ, ਅੱਗੇ ਜੇ ਆਪਾਂ ਗੱਲ ਕਰੀਏ ਵੀ ਕਾਂਗਰਸੀਆਂ 'ਚ ਆਮ ਆਦਮੀ ਪਾਰਟੀ ਦੇ ਵਿਰੁੱਧ ਆਪਾਂ ਕਹੀਏ ਗੁੱਸਾ ਕਹੀਏ ਜਾਂ ਰੋਸ ਫੁੱਟਿਆ, ਤਾਂ ਉਹ ਰਾਜਪਾਲ ਦੇ ਕੋਲ ਪਹੁੰਚੇ ਨੇ, ਤਾਂ ਦੋਵਾਂ ਦਾ ਪੰਜਾਬੋਂ ਬਾਹਰਲੀ ਸਾਂਝ ਦਾ ਕੀ ਬਣੂਗਾ?
ਅ ਦੇਖੋ, ਜੇ ਪੰਜਾਬ ਤੋਂ ਬਾਹਰ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੀ ਸਾਂਝ ਦੀ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਪੰਜਾਬ 'ਚ ਹੋਈਆਂ ਨੇ ਆਪਣੀਆਂ, ਪੰਜਾਬ 'ਚ ਤਾਂ ਖੈਰ ਲੋਕ ਸਭਾ ਚੋਣਾਂ 'ਚ ਹੀ ਇਹਨਾਂ ਦਾ ਸਮਝੌਤਾ ਜਿਹੜਾ ਉਹ ਵੱਖਰਿਆ ਵੱਖਰਿਆ ਲੜੀ ਗਈ ਹੈ ਚੋਣ ਦੋਵਾਂ ਧਿਰਾਂ ਵੱਲੋਂ, ਔਰ ਇੰਡੀਆ ਗਰੁੱਪ 'ਚ ਜ਼ਰੂਰ ਇਹ ਦੋਵੇਂ ਧਿਰਾਂ ਸ਼ਾਮਲ ਸੀਗੀਆਂ ਲੋਕ ਸਭਾ 'ਚ, ਬਾਕੀ ਰਾਜਾਂ 'ਚ। ਔਰ ਜੇ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ 'ਚ ਵੀ ਵੱਖਰੀ ਵੱਖਰੀ ਚੋਣ ਲੜੀ ਗਈ ਹੈ। ਔਰ ਹੁਣ ਜਿਹੜੀ ਜਿੱਥੇ ਸਾਂਝ ਰਹਿ ਗਈ ਹੈ, ਜਿਸ ਤਰ੍ਹਾਂ ਜਿਹੜੀਆਂ ਨਗਰ ਨਿਗਮ ਚੋਣਾਂ ਹੋਈਆਂ, ਪੰਜ ਨਗਰ ਨਿਗਮਾਂ ਚੋਂ ਚਾਰ ਨਗਰ ਨਿਗਮਾਂ ਤੇ ਆਮ ਆਦਮੀ ਪਾਰਟੀ ਜਾਂ ਸੱਤਾਧਾਰੀ ਧਿਰ ਕਹਿ ਲਈਏ ਕਾਬਜ਼ ਹੋ ਚੁੱਕੀ ਹੈ।
ਜੀ।
ਔਰ ਜਿਹੜੀ ਤਾਜ਼ਾ ਚੋਣ ਹੋਈ ਹੈ ਅੰਮ੍ਰਿਤਸਰ ਦੀ ਮੇਅਰ ਦੀ ਚੋਣ ਹੋਈ ਹੈ, ਉਹ 'ਚ ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਕੋਲ ਚਾਲੀ ਕੌਂਸਲਰ ਸੀ, ਇੱਕ ਉਹਨਾਂ ਨੇ ਹੋਰ ਸ਼ਾਮਲ ਕਰ ਰਿਹਾ ਸੀ, ਇਕਤਾਲੀ ਹੋ ਗਈ ਸੀ ਗਿਣਤੀ, ਪਰ ਦੂਸਰੇ ਪਾਸੇ ਚੌਵੀ ਸੀ ਆਮ ਆਦਮੀ ਪਾਰਟੀ ਦੀ।
ਹੂੰ ਹੂੰ
ਮੇਅਰ ਦੀ ਚੋਣ ਆਉਂਦੀ ਹੈ ਤਾਂ ਜਿਹੜੀ ਹੈ ਭੰਨ ਤੋੜ ਕਰਕੇ ਆਮ ਆਦਮੀ ਪਾਰਟੀ ਸਫਲ ਹੋ ਗਈ ਆਪਣਾ ਬਣਾਉਣ 'ਚ। ਔਰ ਇਸ ਮੁੱਦੇ ਤੇ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਸੂਬਾ ਪ੍ਰਧਾਨ ਰਾਜਾ ਵੜਿੰਗ ਹੋਏ ਜਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਨੇ ਇਸ ਮੁੱਦੇ ਤੇ ਜਿੱਥੇ ਰਾਜਪਾਲ ਨੂੰ ਮਿਲ ਕੇ ਜਿਹੜੀ ਧੱਕੇਸ਼ਾਹੀ ਦੀ ਗੱਲ ਕੀਤੀ ਹੈ, ਉੱਥੇ ਕਾਂਗਰਸ ਪਾਰਟੀ ਦੀ ਜਿਹੜੀ ਹਾਈ ਕਮਾਨ ਨਾਲ ਗੱਲ ਕਰਕੇ ਜਿਹੜੀ ਚੰਡੀਗੜ੍ਹ 'ਚ ਵੀ ਇਸ ਇਹਨਾਂ ਦੋਵਾਂ ਧਿਰਾਂ ਦੀ ਆਪਸੀ ਸਾਂਝ ਬਣੀ ਹੋਈ ਹੈ, ਜਾਂ ਆਉਣ ਵਾਲੇ ਦਿਨਾਂ ਚੰਡੀਗੜ੍ਹ 'ਚ ਵੀ ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਉਹ 'ਚ ਵੀ ਕਾਂਗਰਸ ਪਾਰਟੀ ਨੇ ਆਪਣੇ ਆਪ ਨੂੰ ਜਾਂ ਆਮ ਆਦਮੀ ਪਾਰਟੀ ਨਾਲੋਂ ਵੱਖ ਕਰਨ ਦੀ ਗੱਲ ਕੀਤੀ ਹੈ।
ਜੀ
ਔਰ ਇਸ ਸੰਬੰਧੀ ਜਿਹੜੀ ਹੈ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਹੈ ਜਿਹੜੀ ਕਾਂਗਰਸ ਦੀ, ਉਹਨਾਂ ਵੱਲੋਂ ਆਪਣੇ ਕੇਂਦਰੀ ਹਾਈ ਕਮਾਨ ਜਾਂ ਰਾਹੁਲ ਗਾਂਧੀ ਨੂੰ ਮਿਲ ਕੇ ਜਾਂ ਸੋਨੀਆ ਗਾਂਧੀ ਨੂੰ ਮਿਲ ਕੇ ਜਿਹੜੀ ਹੈ ਇਸ ਮੁੱਦੇ ਤੇ ਕਿ ਕਾਂਗਰਸ ਪਾਰਟੀ ਨੂੰ ਪੂਰੀ ਤਰ੍ਹਾਂ ਇਹਨਾਂ ਤੋਂ, ਆਮ ਆਦਮੀ ਪਾਰਟੀ ਤੋਂ ਵੱਖ ਕਰ ਲਿਆ ਜਾਵੇ ਜਾਂ ਜਿਹੜੀ ਸਾਂਝ ਆ ਉਹਨੂੰ ਤੋੜ ਦਿੱਤਾ ਜਾਵੇ, ਇਹਦੇ ਲਈ ਵੀ ਦਬਾਅ ਬਣਾਉਣ ਦੀ ਜਾਂ ਮਿਲਣ ਦੀ ਗੱਲ ਕੀਤੀ ਗਈ ਹੈ।
ਹੂੰ
ਜੀ
ਸਰ, ਅਖੀਰਲਾ ਸਵਾਲ ਹੈ ਵੀ ਕਿਸਾਨੀ ਸੰਘਰਸ਼ ਬਾਰੇ ਨਵੀਆਂ ਜਾਣਕਾਰੀਆਂ ਕੀ ਨੇ?
ਲਗਨ ਜੀ, ਜੇ ਗੱਲ ਕਰੀਏ ਤਾਂ ਕਿਸਾਨੀ ਸੰਘਰਸ਼ ਜਿਹੜਾ ਬਾਰਡਰਾਂ ਤੇ ਚੱਲ ਰਿਹਾ ਔਰ ਲੋਕ ਲਹਿਰ ਉਸ ਸੰਘਰਸ਼ ਨਾਲ ਜੁੜੀ ਹੋਈ ਆ, ਔਰ ਡੱਲੇਵਾਲ ਸਾਹਿਬ ਜਿਹੜਾ ਉਹਨਾਂ ਦਾ ਚੌਂਹਠਵੇਂ ਦਿਨ ਸ਼ਾਮਲ ਹੋ ਗਿਆ ਮਰਨ ਵਰਤ। ਔਰ ਦੂਸਰੇ ਪਾਸੇ ਜਿਹੜੀ ਹੈ ਚੌਦਾਂ ਨੂੰ ਕਿਸਾਨੀ ਕਿਸਾਨ ਜਥੇਬੰਦੀਆਂ ਤੇ ਕੇਂਦਰ 'ਚ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ, ਜਿਸ 'ਚੋਂ ਸੰਭਾਵਨਾ ਕਿ ਕੁਝ ਚੰਗਾ ਨਿਕਲੂਗਾ ਜਾਂ ਐਮ ਐਸ ਪੀ ਦਾ ਜਿਹੜਾ ਮੁੱਦਾ ਵੱਡਾ ਮੁੱਦਾ ਹੈ, ਉਹ 'ਤੇ ਗਰੰਟੀ ਲਈ ਸਰਕਾਰ ਜਾਂ ਕੇਂਦਰ ਸਰਕਾਰ ਸਹਿਮਤੀ ਦਿਖਾਊਗੀ। ਔਰ ਡੱਲੇਵਾਲ ਸਾਹਿਬ ਨੇ ਇਹ ਅੱਜ ਕਿਹਾ ਵੀ ਹੈ ਕਿ ਉਹ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਕਿਹਾ, ਭਾਵੇਂ ਉਹਨਾਂ ਦੀ ਸਿਹਤ ਠੀਕ ਨਹੀਂ, ਪਰ ਜਿਹੜੀ ਉਹਨਾਂ ਵੱਲੋਂ ਸਪੈਸ਼ਲ ਇੱਕ ਟਰਾਲੀ ਉਹਨਾਂ ਲਈ ਬਣੀ ਗਈ ਹੈ, ਉਹ 'ਚ ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਉਹ ਭਾਵੇਂ ਇਸ ਮੀਟਿੰਗ 'ਚੋਂ ਖੁਦ ਨਹੀਂ ਜਾ ਸਕਣਗੇ ਕਿਉਂਕਿ ਉਹ ਮਰਨ ਵਰਤ ਤੇ ਬੈਠੇ ਨੇ ਔਰ ਸੰਘਰਸ਼ ਕਰ ਰਹੇ ਨੇ। ਔਰ ਇਹ ਜ਼ਰੂਰ ਹੈ ਕਿ ਬਾਰਾਂ ਤਰੀਕ ਨੂੰ ਉਸ ਮੀਟਿੰਗ ਤੋਂ ਪਹਿਲਾਂ ਖਨੌਰੀ ਬਾਰਡਰ ਤੇ ਇੱਕ ਕਿਸਾਨ ਮਹਾਪੰਚਾਇਤ ਕਰਨ ਦਾ ਸੱਦਾ ਦਿੱਤਾ ਗਿਆ, ਜਿਸ 'ਚ ਪੂਰੇ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਕਿ ਉਹ ਸ਼ਮੂਲੀਅਤ ਕਰਨ ਤਾਂ ਕਿ ਮੀਟਿੰਗ ਤੋਂ ਪਹਿਲਾਂ ਸਰਕਾਰ ਤੇ ਇੱਕ ਦਬਾਅ ਬਣ ਸਕੇ।
ਜੀ।
ਔਰ ਉਹ ਉਹ ਨਵਾਂ ਪ੍ਰੋਗਰਾਮ ਹੈ। ਤੇ ਉਹਦੇ ਨਾਲ ਹੀ ਦੂਸਰੇ ਪਾਸੇ ਜੇ ਪੰਜਾਬ ਸਰਕਾਰ ਦੀ ਗੱਲ ਵੀ ਕਰੀਏ ਤਾਂ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਨੇ, ਜਿਹੜੇ ਕਿਸਾਨ ਲੀਡਰ ਨੇ, ਉਹਨਾਂ ਨੇ ਜਿਹੜੀ ਨੈਸ਼ਨਲ ਜਾਂ ਕੌਮੀ ਖੇਤੀ ਨੀਤੀ ਦਾ ਜਿਹੜਾ ਖਰੜਾ ਪੰਜਾਬ ਸਰਕਾਰ ਕੋਲੇ ਆਇਆ, ਉਸ ਖਰੜੇ ਤੇ ਜਿਹੜਾ ਪੰਜਾਬ ਸਰਕਾਰ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਉਸ ਖਰੜੇ ਨੂੰ ਪਾਸ ਨਹੀਂ ਕਰਾਂਗੇ ਜਾਂ ਉਹ 'ਤੇ ਮੋਹਰ ਨਹੀਂ ਲਾਵਾਂਗੇ, ਉਹਨਾਂ ਨੇ ਇੱਕ ਟਵੀਟ ਕੀਤਾ।
ਹੂੰ ਜੀ
ਤਾਂ ਇਸ ਮੁੱਦੇ ਤੇ ਉਗਰਾਹਾਂ ਸਾਹਿਬ ਦਾ ਬਿਆਨ ਆਇਆ ਕਿ ਉਹਨਾਂ ਨੇ ਕਿਹਾ ਕਿ ਇਕੱਲੇ ਟਵੀਟ ਕਰਨ ਨਾਲ ਨਹੀਂ ਸਰਨਾਗਾ, ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਬੁਲਾ ਕੇ ਸਪੈਸ਼ਲ ਇਸ ਖਰੜੇ ਨੂੰ ਰੱਦ ਕੀਤਾ ਜਾਵੇ।
ਜੀ
ਜੇ ਗੱਲ ਕਰੀਏ ਤਾਂ ਪਿਛਲੇ ਦਿਨੀ ਮੋਗਾ 'ਚ ਵੀ ਜਿਹੜੀ ਹੋਈ ਸੀ ਕਾਨਫਰੰਸ ਜਾਂ ਮਹਾਪੰਚਾਇਤ ਕਿਸਾਨ ਜਥੇਬੰਦੀਆਂ ਦੀ ਹੋਈ ਸੀ, ਹਾਂ ਜੀ, 'ਚ ਚਾਲੀ ਦੇ ਕਰੀਬ ਕਿਸਾਨ ਜਥੇਬੰਦੀਆਂ ਪਹੁੰਚੀਆਂ ਸੀ, ਕਿਸਾਨ ਮਜ਼ਦੂਰ ਜਥੇਬੰਦੀਆਂ।
ਹਾਂ
ਉਹਨਾਂ ਵੱਲੋਂ ਵੀ ਜਿੱਥੇ ਵੱਖ-ਵੱਖ ਕਿਸਾਨੀ ਮੁੱਦੇ ਉਠਾਏ ਗਏ ਸੀ ਜਾਂ ਐਮਐਸਪੀ ਦੇ ਮੁੱਦੇ ਤੇ ਗਰੰਟੀ ਮੰਗੀ ਗਈ ਸੀ ਕੇਂਦਰ ਤੋਂ, ਉੱਥੇ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਗਈ ਸੀ ਜਾਂ ਪੰਜਾਬ ਸਰਕਾਰ ਨੂੰ ਇਹ ਇਹ ਹਦਾਇਤ ਵੀ ਕੀਤੀ ਗਈ ਸੀ ਕਿ ਪੰਜਾਬ ਸਰਕਾਰ ਦਾ, ਪੰਜਾਬ ਵਿਧਾਨ ਸਭਾ ਦਾ ਇੱਕ ਸੈਸ਼ਨ ਬੁਲਾ ਕੇ ਜਿਹੜਾ ਕੌਮੀ ਖੇਤੀ ਨੀਤੀ ਹੈ, ਜਿਹੜੀ ਜਿਹਦੀ ਜਿਹੜੇ ਪਿਛਲੇ ਸਮੇਂ 'ਚ ਤਿੰਨ ਕਾਨੂੰਨ ਰੱਦ ਹੋਏ ਨੇ, ਉਹਨਾਂ ਦਾ ਹੀ ਇੱਕ ਬਦਲਵਾਂ ਰੂਪ ਹੈ। ਉਸ ਖਰੜੇ ਨੂੰ ਰੱਦ ਕਰਨ ਲਈ ਇੱਕ ਸੈਸ਼ਨ 'ਚ ਰੱਦ ਕੀਤਾ ਜਾਵੇ, ਇਹ ਵੀ ਮੰਗ ਜਿਹੜੀ ਹੈ ਕਿਸਾਨ ਜਥੇਬੰਦੀਆਂ ਨੇ ਉਠਾਈ ਹੈ ਜਾਂ ਕਿਸਾਨ ਆਗੂਆਂ ਨੇ। ਜੀ।
ਤਾਂ ਬਿਲਕੁਲ ਸਰ, ਜੁੜਨ ਲਈ ਬਹੁਤ-ਬਹੁਤ ਧੰਨਵਾਦ, ਅੱਜ ਤੁਸੀਂ ਆਪਣਾ ਸਮਾਂ ਦਿੱਤਾ। ਤਾਂ ਕੱਲ ਤੁਹਾਡੇ ਨਾਲ ਫਿਰ ਦੁਬਾਰਾ ਜੁੜਾਂਗੇ, ਕਿਸੇ ਨਾ ਕਿਸੇ ਅਹਿਮ ਮੁੱਦੇ ਜਾਂ ਅਹਿਮ ਵਿਸ਼ਿਆਂ ਤੇ ਤੁਹਾਡੇ ਨਾਲ ਚਰਚਾ ਕਰਾਂਗੇ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਅਜਿਹੇ ਕੁਝ ਅਹਿਮ ਅਤੇ ਵਿਸ਼ੇਸ਼ ਮੁੱਦੇ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।